ਅੰਮ੍ਰਿਤਸਰ ਦੇ ਥਾਣਾ ਕੋਟ ਖਾਲਸਾ ਦੇ ਅਧੀਨ ਆਉਂਦੇ ਇਲਾਕਾ ਪ੍ਰੇਮ ਸਿੰਘ ਤੋਂ ਇੱਕ ਨਵਾਲਿਕ ਲੜਕੀ ਵੱਲੋਂ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਜਿਸ ਦੇ ਚਲਦਿਆਂ ਨਵਾਲਿਕ ਲੜਕੀ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ ਦੱਸਿਆ ਕਿ ਲੜਕੀ ਨੇ ਕੋਈ ਜ਼ਹਿਰੀਲਾ ਪਦਾਰਥ ਨਿਗਲਿਆ ਸੀ ਇਸ ਮੌਕੇ মিডিਆ ਨਾਲ ਗੱਲਬਾਤ ਕਰਦੇ ਹੋਏ ਪੇੜ ਤੇ ਲੜਕੀ ਦੇ ਪਰਿਵਾਰਕ ਮੈਂਬਰਾਂ ਅਤੇ ਵਾਲਮੀਕੀ ਸਮਾਜ ਦੇ ਆਗੂਆਂ ਨੇ ਦੱਸਿਆ ਕਿ ਉਹ ਪ੍ਰੇਮ ਇਲਾਕੇ ਦੇ ਰਹਿਣ ਵਾਲੇ ਹਨ ਅਤੇ ਲੜਕੀ ਦੀ ਮਾਂ ਇੱਕ ਸ਼ਿਵ ਸੈਨਾ ਪ੍ਰਧਾਨ ਹੈ ਜਿਸ ਦਾ ਨਾਮ ਅਰुण ਸ਼ਰਮਾ ਦੱਸਿਆ ਜਾ ਰਿਹਾ ਹੈ ਉਸ ਦੇ ਘਰ ਪਿਛਲੇ ਕਾਫੀ ਸਾਲਾਂ ਤੋਂ ਸਫਾਈ ਦਾ ਕੰਮ ਕਰਦੀ ਸੀ ਅਤੇ ਜਦੋਂ ਉਸ ਦੀ ਮਾਂ ਨਹੀਂ ਠੀਕ ਹੁੰਦੀ ਸੀ ਤਾਂ ਆਪਣੀ ਲੜਕੀ ਨੂੰ ਸਫਾਈ ਕਰਨ ਦੇ ਭੇਜ ਦਿੰਦੀ ਸੀ ਅਤੇ ਉਸ ਸਮੇਂ ਲੜਕੀ ਦੀ ਉਮਰ 15 ਸਾਲ ਦੀ ਕੋਣ ਲੜਕੀ ਨੇ ਉਮਰ 17 ਸਾਲ ਦੇ ਕਰੀਬ ਹੈ ਸ਼ਹਿਰ ਸੈਨਾ ਆਗੂ ਪ੍ਰਧਾਨ ਅਰुण ਸ਼ਰਮਾ ਜੋ ਕਿ ਲਾਹੌਰੀ ਗੇਟ ਇਲਾਕੇ ਦਾ ਰਹਿਣ ਵਾਲਾ ਹੈ ਉਸ ਦੇ ਲੜਕੇ ਰudraaksh ਸ਼ਰਮਾ ਵੱਲੋਂ ਲੜਕੀ ਨੂੰ ਆਪਣੇ ਪਿਆਰ ਦੇ ਜਾਲ ਵਿੱਚ ਫਸਾ ਕੇ ਉਸ ਦਾ ਸਰੀਰਕ ਸ਼ੋਸ਼ਣ ਕੀਤਾ ਗਿਆ ਉਸ ਨੂੰ ਪਿਆਰ ਕਰਨ ਦਾ ਝਾਂਸਾ ਵੀ ਦਿੱਤਾ ਗਿਆ ਅਤੇ ਪਿਛਲੇ 2 ਸਾਲਾਂ ਤੋਂ ਲੜਕੇ ਨਾਲ ਨਾਜਾਇਜ਼ ਸਬੰਧ ਬਣਾਏ ਜਾ ਰਹੇ ਸਨ ਉਸ ਦੇ ਵੱਲੋਂ ਜਦੋਂ ਲੜਕੇ ਦੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਾ ਤਾਂ ਉਹਨਾਂ ਕਿਹਾ ਕਿ ਅਸੀਂ ਆਪਣੇ ਲੜਕੇ ਦਾ ਵਿਆਹ ਤੁਹਾਡੀ ਲੜਕੀ ਨਾਲ ਕਰ ਦੇਵਾਂਗੇ ਪਰ ਹੁਣ ਆ ਕੇ ਪਰਿਵਾਰ ਹੈ ਜਿਹੜਾ ਉਹ ਮੁਕਰ ਗਿਆ ਹੁਣ ਇਹ ਕਹਿ ਰਿਹਾ ਪਰਿਵਾਰ ਕੇ ਇਹ ਲੜਕੀ ਛੋਟੀ ਜਾਪਦੀ ਹੈ ਅਸੀਂ ਇਸ ਦੇ ਨਾਲ ਆਪਣੇ ਲੜਕੇ ਦਾ ਵਿਆਹ ਜਿਹੜਾ ਨਹੀਂ ਕਰ ਸਕਦੇ ਤਾਂ ਉਲਟੀਆਂ ਲੜਕੇ ਦੇ ਵੱਲੋਂ ਲੜਕੀ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਲੜਕੇ ਦੇ ਵੱਲੋਂ ਕਿਹਾ ਜਾ ਰਿਹਾ ਲੜਕੀ ਨੂੰ ਕਿ ਜੇਕਰ ਤੂੰ ਕਿਸੇ ਨੂੰ ਇਹ ਗੱਲ ਦੇ ਬਾਰੇ ਦੱਸਿਆ ਤਾਂ ਤੇਰੀਆਂ ਅਸ਼ਲੀਲ ਫੋਟੋ ਉਤੇ ਵੀਡੀਓਜ਼ ਹੈ ਜਿਹੜੀਆਂ ਮੈਂ ਵਾਇਰਲ ਕਰ ਦੇਵਾਂਗਾ ਇਸ ਮੌਕੇ ਵਾਲਮਿਕੀ ਜਥੇਬੰਦੀਆਂ ਤੇ ਪੀੜਤ ਪਰਿਵਾਰ ਦੇ ਵੱਲੋਂ ਧਰਨਾ ਲਗਾਇਆ ਗਿਆ ਧਰਨਾ ਲਗਾਉਣ ਤੋਂ ਬਾਅਦ ਕੀ ਕਿਹਾ ਗਿਆ ਪੀੜਤ ਪਰਿਵਾਰ ਦੇ ਪਰੋ ਆਓ ਤੁਸੀਂ ਵੀ ਸੁਣੋ ਐਂਜਲ ਹਾਂਜੀ ਕਿੱਥੋਂ ਦੇ ਰਹਿਣ ਵਾਲੇ ਅੰਮ੍ਰਿਤਸਰ ਪ੍ਰੇਪਨਗਰ ਹਾਂਜੀ ਕੀ ਗੱਲ ਹੋਈ ਹੈ ਤੇਰਾ ਰਿਲੇਸ਼ਨ ਸੀਗਾ 2 ਸਾਲ ਤੋਂ ਮੁੰਡੇ ਨਾਲ ਪਹਿਲੇ ਤੋਂਨੇ ਮੈਨੂੰ ਵਿਆਹ ਦੇ ਲਾਰੇ ਲਾ ਲਾ ਕੇ ਮੇਰਾ 2 ਸਾਲ ਫਿਜ਼ੀਕਲ ਰਿਲੇਸ਼ਨ ਬਣਾਇਆ ਤੇ ਫਿਰ ਹੁਣ ਜਦੋਂ ਮੈਂ ਵਿਆਹ ਦੀ ਗੱਲ ਕੀਤੀ ਤਾਂ ਫਿਰ ਕਹਿੰਦੇ ਕਿਤੇ ਛੋਟੀ ਜਾਂਦੇ ਅਸੀਂ ਤਾਂ ਵਿਆਹ ਨਹੀਂ ਕਰਨਾ ਮੁੰਡੇ ਦਾ ਨਾਮ ਕੀ ਹੈ ਰudraakshਰ ਬੰਦ ਲੜੀਗੇ ਸ਼ੰਮਨ ਸ਼ਾਦਰ ਗਾਦੇ ਸਾਹਮਣੇ ਉਹਦੇ ਵੱਲੋਂ ਕੀ ਆ ਗਿਆ ਉਹਦੀ ਮੰਮੀ ਵੱਲੋਂ ਇਹ ਤਾਂ ਮੁੰਡੇ ਨਾਲ ਗੱਲਬਾਤ ਹੋਈ ਨਹੀਂ ਨਹੀ ਹੋਣੀ ਹੋਈ 2 ਦਿਨ ਪਹਿਲੇ ਉਹਦੇ ਘਰੇ ਉਹਨਾਂ ਨੇ ਬੁਲਾਇਆ ਸੀਗਾ ਤੇ ਫੇਰ ਉਹੀ ਕਹਿੰਦੇ ਕਿ ਅਸੀਂ ਨਹੀਂ ਕਰ ਸਕਦੇ ਤੁਸੀਂ ਛੋਟੀ ਜਾਂਦੇ ਆ ਤੁਸੀਂ ਜੋ ਕਰਨਾ ਕਰ ਲਓ ਅਸੀਂ ਨਹੀਂ ਕਿਸੇ ਤੋਂ ਡਰਦੇ ਵੈਲਕਮ ਇਨ 2 ਸਾਲ ਕਿਤਾ ਗੱਲਬਾਤ ਹੋਈ ਸੀ ਲੈ ਤੇ ਉਹ ਨਾ ਤਾਂ ਕੰਮ ਤੇ ਗਈ ਸੀ ਕੰਮ ਤੇ ਮਿਲੇ ਸੀ ਉਹਦਾ ਫਾਦਰ ਕੰਮ ਕਰਵੰਦੇ ਆ ਨਾ ਤੇ ਉੱਥੇ ਗਈ ਸੀ ਮੇਰੇ ਮੰਮਾ ਨੂੰ 10 ਸਾਲ ਹੋ ਗਏ ਉੱਥੇ ਕੰਮ ਕਰਦੇ ਤੇ ਮੰਮਾ ਨਾ ਗਈ ਸੀ ਤੇ ਫਿਰ ਉੱਥੇ ਮਿਲੇ ਸੀ ਕਿੰਨੇ ਸਾਲ ਰਿਸ਼ਤਾ ਆ ਸਾਲ ਇਹ ਰਿਲੇਸ਼ਨ ਚ ਆਇਆ 14 ਸਾਲ ਸੀ 15 ਵਿੱਚ ਲੱਗੀ ਸੀ ਮੈਂ ਗੱਲਬਾਤ ਕੀਤੀ ਵੀ ਮੈਂ ਨਾਲ ਕੋਈ ਨਹੀਂ ਹਾਂ ਧੀਏ ਕਹਿੰਦੇ ਕਿ ਤੁਸੀਂ ਛੋਟੀ ਜਹਦੇ ਅਸੀਂ ਨਹੀਂ ਤਾਂ ਲਕਰਾ ਸਕਦੇ ਕਿ ਜੋ ਤੁਸੀਂ ਕਰਨਾ ਕਰ ਲੋ ਮੈਨੂੰ ਬਲੈਕਮੇਲ ਵੀ ਕਰਦਾ ਰਿਹਾ ਆ ਕਿਸ ਤਰ੍ਹਾਂ ਬਲੈਕਮੇਲ ਉਹ ਦੇਖੋ ਫੋਟੋਜ਼ ਹੈ ਗਿਆਆਂ ਦੂਸਰੀਆਂ ਪਰ ਪ੍ਰਾਈਵੇਟ ਫੋਟੋਸ ਉਸੇ ਕਹਿੰਦਾ ਹਾਂਜੀ ਮੇਰੀਆਂ ਹੈ ਗਿਆ ਤੇ ਉਸ ਕਰਕੇ ਫਿਰ ਉਹ ਕਹਿੰਦਾ ਕਿ ਮੈਂ ਫੋਟੋ ਵਾਇਰਲ ਕਰ ਦੂੰਗਾ ਇਹ ਕਰ ਦੂੰਗਾ ਜੋ ਮਰਜ਼ੀ ਕਰ ਬਲੈਕਮੇਲ ਕਰ ਕਰਕੇ ਉਹਨੇ ਮੇਰ ਕੋ ਕਦੀ ਕਹਿੰਦਾ ਸੀ ਸੜਕ ਤੇ ਜਾ ਉਠਕ ਬੈਠ ਕੱਲ ਜਾ ਜਾਂ ਪੂਰੇ ਕੱਪੜੇ ਉਤਾਰ ਕੇ ਬਾਹਰ ਜਾ ਉੱਪਰ ਜਾ ਕੇ ਕੋਠੇ ਤੋਂ ਤਿੰਨ ਮੰਜ਼ਲ ਦਾ ਆਪਣਾ ਕਦੀ ਫੋਨ ਸੁੱਟਦੇ ਕਦੀ ਕੁਝ ਕਰ ਲਿਆ ਏਦਾਂ ਬਹੁਤ ਕੁਝ ਕਰਵਾਇਆ ਰਿਲੇਸ਼ਨ ਨਾਲ ਦੋਚਰੀ ਕਰਦਾ ਹਾਂ ਹਾਂਜੀ ਪੂਜਾ ਕਲਿਆਣ ਜੀ ਨੀਕਾ ਆਪਣਾ ਉਹਦੀ ਆਮਦ ਉਹਦਾ ਨਾਮ ਐਂਜਲ ਕਲਿਆਣ ਤੁਹਾਡੀ ਕੌਣ ਕਰਦੀ ਮੇਰੀ ਬੇਟੀ ਹੈ ਇਹਦਾ ਮੈਟਰ ਇਹ ਆ ਕਿ 2.5 ਸਾਲ ਤੋਂ ਇਸੇ ਦੇ ਮਤਲਬ ਕਿ ਜਿੱਥੇ ਮੈਂ ਕੰਮ ਕਰਦੀ 10 ਸਾਲ ਤੋਂ ਉਹਨਾਂ ਦੇ ਬੇਟੇ ਦੇ ਨਾਲ ਰਿਲੇਸ਼ਨ ਸੀਗਾ ਠੀਕ ਹੈ ਉਹਨਾਂ ਨੇ ਇਹਨਾਂ ਨੂੰ ਮਤਲਬ ਕੀ ਗੱਲਾਂ ਗੁੰਲਾਟਿਆ ਕੇ ਮੁੰਡੇ ਨੇ ਇਹਦੇ ਨਾਲ 2-2 ਸਾਲ ਤੋਂ ਸਬਸਨ ਕਰਦੇ ਰਹੇ ਤੇ ਹੁਣ ਐਂਡ ਤੇ ਲਾਸਟ ਤੇ ਆ ਕੇ ਕਹਿੰਦੇ ਆ ਕਿ ਤੁਸੀਂ ਛੋਟੀ ਜਾਤੀ ਦੇ ਆਸੀਂ ਤੁਹਾਡੇ ਨਾਲ ਵਿਆਹ ਨਹੀਂ ਕਰ ਸਕਦੇ ਇਹ ਅਰੁਣ ਸ਼ਰਮਾ ਦੇ ਪਿਤਾ ਦੇ ਵੱਲੋਂ ਤੇ ਉਹਦੀ ਮਾਤਾ ਦੇ ਵੱਲੋਂ ਅੱਛਾ ਜੀ ਇਹ ਨੀਹਾ ਸ਼ਰਮਾ ਦੋ ਤਾਂ ਇੱਕ ਲੜਕੀ ਇਹ ਲੇਖਨ ਕਹਿੰਦੀ ਕਿ ਕਿੰਨੀ ਐਸੀ ਤੁਦੋਂ 15 ਸਾਲ ਦੀ ਹੁਣ 17 ਸਾਲ ਦੀ ਤੁਸੀਂ ਗੱਲ ਕਰਤੀ ਮੁੰਡੇ ਵਾਲਿਆਂ ਨਾਲ हां जी ਕੀਤੀ ਸੀ ਉਹਨਾਂ ਨੇ ਬਸਲ ਕੇ ਤਿੰਨ ਵਾਰ ਉਹਨਾਂ ਨੇ ਗੱਲ ਕੀਤੀ ਤਿੰਨੋਂ ਵਾਰ ਕਹਿੰਦੇ ਕਹ ਦੇਂਦੇ ਕਰ ਦਾਂਗੇ ਰੁਕ ਜਾਓ ਕਰ ਦਾਂਗੇ ਰੁਕ ਜਾਓ ਬਾਅਦ ਵਿੱਚ ਪਤਾ ਨਹੀਂ ਇਹਨਾਂ ਦੀ ਕੀ ਗੱਲ ਹੁੰਦੀ ਆਪਸ ਹੀ ਲੜ ਪੈਂਦੇ ਤਾਂ ਕਰ ਕਹਿੰਦੇ ਸੁਸਾਇਡ ਕਰਨ ਦੀ ਕੋਸ਼ਿਸ਼ ਕੀਤੀ ਤੁਹਾਨੂੰ ਪਤਾ ਸੀ ਕੀ ਗੱਲ ਬਾਰੇ ਇਹ ਲੜਕੀ ਦੇ ਰਿਲੇਸ਼ਨ ਦੀ ਕਰਦਾ ਰਹੀ ਮੈਨੂੰ ਬਾਅਦ ਤੋਂ ਪਤਾ ਲੱਗਿਆ ਸੀ ਹਾਂਜੀ ਪਹਿਲਾਂ ਨਹੀਂ ਪਤਾ ਬਾਅਦ ਤੋਂ ਪਤਾ ਲੱਗਾ ਇਹਦਾ ਦੂਸਰਾ ਦੂਸਰਾ ਚਾਂਸ ਜੇ ਇਹਦਾ ਪਹਿਲੇ ਪਹਿਲੇ ਨਹੀਂ ਕਰ ਹਾਂਜੀ ਮਾंगे ਕਰਦੇ ਕਿ ਮੇਰੀ ਕੁੜੀ ਨੂੰ ਇਨਸਾਫ ਦਿੱਤਾ ਜਾਵੇ ਜੈ ਵਾਲਮੀਕੀ ਜੀ ਜੈ ਭੀਂ ਜੈ ਭਾਰਤ ਜੈ ਸੰਵਿਧਾਨ ਮੈਂ ਦਲੀ ਸੁਰੱਖਿਆ ਸੈਨਾ ਭਗਵਾਨ ਵਾਲਮੀਕੀ ਸਮਾਜ ਦਲ ਤੋਂ ਐਸੀ ਬੀਸੀ ਦਾ ਪੰਜਾਬ ਚੇਅਰਮੈਨ ਜਿੱਦਾਂ ਕਿ ਸਾਡੀ ਛੋਟੀ ਭੈਣ ਜਿਹਦਾ ਨਾਮ ਪੂਜਾ ਵਾ ਸਾਡੇ ਸਮਾਜ ਤੋਂ ਬਿਲੋਂਗ ਕਰਦੀ ਆ ਦਲਿਤ ਪਰਿਵਾਰ ਤੋਂ ਉਹਨਾਂ ਨੇ ਇਹ ਕੱਲ ਪਰਸੋ ਹੀ ਮੈਨੂੰ ਦੱਸਿਆ ਕਿ ਉਹਨਾਂ ਦੀ ਕੁੜੀ ਨੇ ਜਿਹੜਾ ਮਤਲਬ ਇੱਕ ਸੁਸਾਇਟੀ ਕਰਨ ਦਾ ਮਤਲਬ ਕੀਤਾ ਸੀ ਮਤਲਬ ਕਿਸੇ ਲੜਕੇ ਦੇ ਨਾਲ ਉਹਨਾਂ ਦਾ ਫੇਰ ਚੱਲਦਾ ਪਿਆ ਸੀ ਉਹ ਲੜਕੇ ਦਾ ਨਾਮ ਸੀ ਰੁਦਰਾਕਸ਼ ਸ਼ਰਮਾ ਔਰ ਉਹਨਾਂ ਦੇ ਪਿਤਾ ਦਾ ਨਾਮ ਵੀ ਇਹਨਾਂ ਨੇ ਦੱਸਿਆ ਅਰुण ਸ਼ਰਮਾ ਜਿਹੜਾ ਜਿਹਨੂੰ ਕਿਹਾ ਜਾਂਦਾ ਕਿ ਚੀਫ ਸੈਨਾ ਦੇ ਪ੍ਰਧਾਨ ਆ ਔਰ ਉਹਨਾਂ ਨੇ ਜਦੋਂ ਇਹਨਾਂ ਦਾ ਮਤਲਬ ਇੱਕ ਮਤਲਬ ਚੱਲਦਾ ਪਿਆ ਸੀ ਕੋਈ ਇਹਨਾਂ ਦਾ ਕਿ ਲਵ ਚੱਲਦਾ ਪਿਆ ਸੀ ਉਸ ਦੌਰਾਨ ਉਹਨਾਂ ਦੇ ਉਹਨੇ ਮਾਪਿਓ ਨੇ ਉਹਨਾਂ ਨੇ ਕਿਹਾ ਸੀ ਵੀ ਆਪਾਂ ਕੁੜੀ ਮੁੰਡੇ ਦਾ ਵਿਆਹ ਕਰਾਂਗੇ ਔਰ ਕੁੜੀ ਨੇ ਮਤਲਬ ਇਹਨਾਂ ਨੇ ਵੀਡੀਓ ਵੀ ਦਿਖਾਈ ਅੱਜ ਦੇ ਵਿੱਚ ਮਤਲਬ ਉਹਨਾਂ ਬਰਥਡੇ ਵੀ ਇਹਨਾਂ ਦਾ ਮਨਾਇਆ ਜਾ ਰਿਹਾ ਉਹਨਾਂ ਦੇ ਘਰ ਦੇ ਵਿੱਚ ਉਹਦੀ ਮਾਂ ਵੀ ਕੇਕ ਖਵਾ ਰਹੀ ਆ ਪਿਓ ਵੀ ਖਵਾ ਰਿਆ ਵਾ ਮੁੰਡਾ ਵੀ ਖਵਾ ਰਿਆ ਵਾ ਔਰ ਕਈ ਅਸ਼ਲੀਲ ਵੀਡੀਓ ਵੀ ਜਿਹੜੀਆਂ ਕੁੜੀ ਨੇ ਦਸੀਆਂ ਵਾ ਵੀ ਜਿੰਨਾਂ ਵੱਲੋਂ ਵੀ ਇਹਨੂੰ ਪਰੇਸ਼ਾਨ ਕੀਤਾ ਜਾ ਰਿਹਾ ਵਾ ਮੁੰਡਾ ਬਾਰ-ਬਾਰ ਧਮਕੀ ਲਾ ਰਿਹਾ ਵਾ ਉਹਨਾਂ ਦਾ ਪਿਓ ਵੀ ਲਾ ਰਿਹਾ ਵਾ ਕਿ ਅਗਰ ਤੁਸੀਂ ਸਾਨੂੰ ਤੰਗ ਪਰੇਸ਼ਾਨ ਕੀਤਾ ਤੇ ਅਸੀਂ ਅਸ਼ਲੀਲ ਵੀਡੀਓ ਦਿਖਾਵਾਂਗੇ ਸਾਰਿਆਂ ਨੂੰ ਤੁਹਾਨੂੰ ਬਦਨਾਮ ਕਰਾਂਗੇ ਔਰ ਜਦੋਂ ਵਿਆਹ ਦੀ ਗੱਲ ਆਂਦੀ ਆ ਔਰ ਬਾਰ-ਬਾਰ ਇਹ ਕਿਹਾ ਜਾਂਦਾ ਵਾ ਕਿ ਤੁਸੀਂ ਛੋਟੀ ਜਾਤੀ ਦੇ ਲੋਕ ਜੀ ਮੈਂ ਇਹ ਪੁੱਛਣਾ ਚਾਹਨਾ ਵਾ ਇਨੂੰ ਉਦਰਾਸ਼ ਸ਼ਰਮਾ ਨੂੰ ਔਰ ਅਰुण ਸ਼ਰਮਾ ਨੂੰ ਕਿ ਜਦੋਂ ਤੁਸੀਂ ਘਰਾਂ 'ਚ ਕੇਤ ਟਟੋਂਦੇ ਸੀ ਜਦੋਂ શોਸ਼ਣ ਕੀਤਾ ਗਿਆ ਸੀ ਸਾਡੀਆਂ ਕੁੜੀਆਂ ਦਾ ਸਾਡੇ Dalit ਪਰਿਵਾਰ ਦੀਆਂ ਧੀਆਂ ਭੈਣਾਂ ਦਾ ਉਦੋਂ ਛੋਟੀ ਜਾਤੀ ਨਹੀਂ ਤੁਹਾਨੂੰ ਲੱਗੀ ਅੱਜ ਵਿਆਹ ਕਰਾਉਣ ਦਾ ਸਮਾਂ ਆਇਆ ਤੇ ਅੱਜ ਤੁਹਾਨੂੰ ਛੋਟੀ ਜਾਤੀ ਲੱਗਦੀ ਆ ਮੈਂ ਪੁਲਿਸ ਪ੍ਰਸ਼ਾਸਨ ਨੂੰ ਖਾਸ ਕਰਕੇ ਕਮਿਸ਼ਨਰ ਸਾਹਿਬ ਨੂੰ ਮੈਂ ਬੇਨਤੀ ਕਰਦਾ ਵਾਂ ਕਿ ਜਿਹੜੀ ਬੰਦੀ ਕਾਰਵਾਈ ਇਹਨਾਂ ਤੇ ਜਲਦੋਂ ਜਲਦ ਕੀਤੀ ਜਾਵੇ ਨਹੀਂ ਤੇ ਅਗਰ ਬੰਦੀ ਕਾਰਵਾਈ ਇਹਨਾਂ ਉਤੇ ਨਾ ਆਈ ਅਸੀਂ ਇੱਕ ਵੱਡਾ ਐਕਸ਼ਨ ਲਵਾਂਗੇ

ਅੱਜ ਜਿਸ ਤਰ੍ਹਾਂ ਗੁਰਨਾਨਕ ਘੋਸ਼ਪਟਨ ਪਤਾ ਲੈਣ ਆਏ ਉਹ ਪੁੱਛੀ ਗਿਚਦੇ ਵਿੱਚ ਆਪਾਂ ਜਿਸ ਭੈਣ ਨੂੰ ਪੁੱਛਿਆ ਇਸ ਬੇਟੀ ਨੂੰ ਪੁੱਛਿਆ ਕਿ ਤੇਨਾਂ ਕੀ ਘਟਨਾ ਹੋਈ ਆ ਔਰ ਇਹਨੇ ਦੱਸਿਆ ਜੇ ਕੋਈ ਅਰੰਦ ਸ਼ਰਮਾ ਨਾਮ ਦਾ ਵਿਅਕਤੀ ਆ ਉਹਦਾ ਬੇਟਾ ਵਾ ਦੁਦਰਾਕਸ਼ ਸ਼ਰਮਾ ਜਿਹੜਾ ਇਹਦਾ 2 ਸਾਲਾਂ ਤੋਂ ਸ਼ੋਸ਼ਣ ਕਰਦਾ ਆ ਰਿਹਾ ਵਾ ਔਰ ਜਦੋਂ ਇਹਦੇ ਮਾਪੇ ਬਾਬ ਨੂੰ ਕੁੜੀ ਦੇ ਮਾਪੇ ਬਾਬ ਨੂੰ ਪਤਾ ਲੱਗਾ ਔਰ ਉਹਨਾਂ ਦੇ ਮੁੰਡੇ ਦੇ ਮਾਪੇ ਬਾਬ ਨੂੰ ਪਤਾ ਲੱਗਾ ਤੇ ਚਲੋ ਇਹਨਾਂ ਦੀ ਆਪਸ ਵਿੱਚ ਸਹਿਮਤੀ ਦੇ ਵਿੱਚ ਉਹਨਾਂ ਨੇ ਕਿਹਾ ਜੇ ਚਲੋ ਅਸੀਂ ਤੁਹਾਡਾ ਵਿਆਹ ਕਰ ਦੇਵਾਂਗੇ ਵਿਆਹ ਦੇ ਚਾਂਸਾ ਇਹਨਾਂ ਨੂੰ ਦੇ ਕੇ ਵਿਚਾਰੀ ਦਾ ਸ਼ੋਸ਼ਣ ਕਰਦੇ ਰਹੇ ਆ ਔਰ ਹੁਣ ਜਦੋਂ ਇਹਨਾਂ ਨੇ ਵਿਆਹ ਦੀ ਗੱਲ ਕੀਤੀ ਕਿ ਆਪਾਂ ਇਹਨਾਂ ਦਾ ਮਤਲਬ ਕਿ ਜਦੋਂ ਇਹ ਹਮ ਉਮਰ ਹੋ ਜਾਣਗੇ ਤੇ ਇਹਨਾਂ ਦਾ ਵਿਆਹ ਕਰਦਾਂਗੇ ਆਪਾਂ ਮਗਰ ਮੁੰਡਾ ਲਗਾਤਾਰ ਇਹਨੂੰ ਨਾ ਕਰਦਾ ਰਿਹਾ ਔਰ ਉਸ ਡਿਪਰੈਸ਼ਨ ਦੇ ਵਿੱਚ ਇਸ ਲੜਕੀ ਨੇ ਅੱਜ ਸੁਸਾਇਸਾਈਡ ਕਰਨ ਦੀ ਕੋਸ਼ਿਸ਼ ਕੀਤੀ ਜਦੋਂ ਨਾਨਕੋ ਹਸਪਤਾਲ ਚ ਹੀ ਪਹੁੰਚੇ ਆ ਅਸੀਂ ਪ੍ਰਸ਼ਾਸਨ ਕੋ ਬੇਨਤੀ ਕਰਦੇ ਆ ਇਸ ਪਰਿਵਾਰ ਨੂੰ ਇਨਸਾਫ ਦਵਾਇਆ ਜਾਏ ਔਰ ਜਿਹੜੇ ਲੋਗ ਛੋਟੀ ਜਾਤੀ ਦਾ ਕਹੇ ਕਿ ਜਿਹੜੇ ਲੋਗ ਈਨਾਂ ਨੇ ਦੇ ਸਾਡੀਆਂ ਧੀਆਂ ਭੈਣਾਂ ਦਾ ਛੋਟੀ ਉਮਰ ਦੇ ਵਿੱਚ ਸ਼ੋਸ਼ਣ ਕਰਦੇ ਇਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਦੀ ਚਾਹੀਦੀ ਹੈ। ਪਤਾ ਨਹੀਂ ਪਰਿਵਾਰ ਵਾਲੇ ਕਹਿੰਦੇ ਕਿ ਇਹ ਪੁਛਦੀ ਵਾਂਗ ਪੁਛੀ। ਦੇਖੋ ਜੀ ਅੱਜ ਤੇ ਸਾਡੀ ਪਹਿਲੀ ਵਾਰੀ ਨੋਟਿਸ ਆਇਆ ਹੈ ਸਾਨੂੰ ਚਲੋ ਇਸੇ ਪਰਿਵਾਰ ਦਾ ਫੋਨ ਆਇਆ ਸੀ ਆਪਾਂ ਇੱਥੋਂ ਤੱਕ ਪਹੁੰਚੇ ਆਂ। ਮਗਰ ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਗੱਲਾਂ ਦਾ ਪਤਾ ਲੱਗਦਾ ਪਿਆ ਵਾ ਅਸੀਂ ਇਸ ਚੀਜ਼ ਨੂੰ ਖੰਗਾਲਦੇ ਪਏ ਆਂ। कि जित्ता जितो तक हो सके प्रशासन ਦੇ ਨਾਲ ਕੇ ਇਸ ਪਰਵਾਰ ਦੀ ਮਦਦ ਕਰ ਸਕੀ। ਤੇ ਹਾਂਜੀ ਉਹ ਇਹਨੇ ਲੜਕੀ ਸਭੋ ਕਹਿ ਰਹੀ ਆ ਕਿ ਮੈਨੂੰ ਲਗਾਤਾਰ ਮਤਲਬ ਕਿ ਮੇਰੀ ਇਹ ਵੀਡੀਓ ਅਸ਼ਲੀਲ ਬਣਾਈਆਂ ਸੀ ਨੇ ਔਰ ਇਹਦੇ ਵਿੱਚ ਮੈਨੂੰ ਬਲੈਕਮੇਲ ਕਰਕੇ ਮੇਰਾ ਸ਼ੋਸ਼ਣ ਕਰਦਾ ਰਿਹਾ ਵਾ ਤੇ ਅਸੀਂ ਤੇ ਚਾਹੁੰਦੇ ਆ ਕਿ ਜੇ ਇਸ ਬੱਚੀ ਨੇ ਇਹਨੀਆਂ ਗੱਲਾਂ ਕੀਤੀਆਂ ਤੇ ਉਹਨੂੰ ਇਨਸਾਫ ਦਿਨਾ ਚਾਹੀਦਾ ਹੈ। ਜੀ ਹਾਂਜੀ ਆਪਾਂ ਨਾਮ ਜਾਵਾਲਮੇ ਕੇ ਜਾਪੇ ਇੰਜਾਫ ਸਵਿਧਾਨ ਜੀ ਮੈਂ ਰਾਹੁਲ ਮਲਿਕ ਕੱਲੇ ਸੁਰੱਖਿਆ ਸਾਲਾ ਤੋਂ ਰਾਸ਼ਟਰੀ ਅਧਿਕਾਰੀ ਜਿੰਦਾ ਕੀ ਤੁਹਾਨੂੰ ਵਿਸਾਰਤ ਹੋਤੇ ਜਥੇਬੰਦੀਆਂ ਵੱਲੋਂ ਦੱਸਿਆ ਗਿਆ ਵਾ ਕਿ ਸਾਡੀ ਭੈਣ ਜਿਹੜੀ ਜਿੰਨਾ ਸ਼ੋਸ਼ਣ ਹੋਇਆ ਵਾ ਇੱਕ ਜਰਨਲ ਪਰਿਵਾਰ ਵੱਲੋਂ ਉਹ ਮੈਰਿਜ ਦਾ ਝਾਂਸਾ ਦੇ ਕੇ ਜਿਹੜਾ ਉਹਨਾਂ ਸ਼ੋਸ਼ਣ ਕਰਦੇ ਰਹੇ ਆ 2 ਸਾਲ ਤੋਂ ਪੂਰੇ ਪਰਿਵਾਰ ਵੱਲੋਂ ਜਦੋਂ ਕਿਹਾ ਗਿਆ ਕਿ ਤੁਹਾਡੇ ਮੁੰਡੇ ਨੇ ਐਦਾ ਸ਼ੋਸ਼ਣ ਕੀਤਾ ਵਾ ਤੋ ਉਹਨਾਂ ਹੀ ਮੈਰਿ ਕਰਾਈ ਜਾਵੇ ਆਰੇ ਪਰਿਵਾਰ ਵੱਲੋਂ ਕੋਈ ਇਨਸਾਨ ਲਈ ਦਿੱਤਾ ਗਿਆ ਉਲਟ ਇਹਨਾਂ ਦੇ ਉੱਤੇ ਛੋਟੀ ਜਿਹਾ ਸ਼ਬਦ ਬੋਲੇਗੇ ਤਾਂ ਅਸੀਂ ਪ੍ਰਸ਼ਾਸਨ ਕੋ ਬੇਨਤੀ ਕਰਦੇ ਹਾਂ ਇਹਨਾਂ ਦੇ ਉੱਤੇ ਐਕਟ ਵੀ ਲਗਾਇਆ ਜਾਵੇ ਤੇ ਜਿਹਦਾ ਸ਼ੋਸ਼ਣ ਸਾਡੀ ਧੀ ਨਾਲ ਹੋਇਆ ਵਾਲਮੀਕੀ ਸਮਾਜ ਦੇ ਧੀ ਨਾਲ ਹੋਇਆ ਵਾ ਔਰਤੇ ਵੀ ਜਿਹੜੀ ਬੰਦ ਕਾਨੂੰਨੀ ਕਾਰਵਾਈ ਕੀਤੀ ਜਾਵੇ ਨਹੀਂ ਤਾਂ ਅਸੀਂ ਕਾਨੂੰਨ ਦੇ ਸਾਰੇ ਲੈ ਕੇ ਕੋਰਟ ਦੇ ਰਾਈ 164 ਦੇ ਬਿਆਨ ਕਰਾ ਕੇ ਜੱਜ ਸਾਹਿਬ ਦੇ ਸਾਹਮਣੇ ਪੇਸ਼ ਕਰਾਂਗੇ ਤੇ ਇਸ ਦੋਸ਼ੀ ਨੂੰ ਅਸੀਂ ਸਜ਼ਾ ਜ਼ਰੂਰ ਦਿਵਾਵਾਂਗੇ ਕਿਉਂਕਿ ਸ਼ੁਰੂ ਤੋਂ ਹੀ ਜਦੋਂ ਤੋਂ 바ਵਾ ਸਾਹਿਬ ਦਾ ਸੰਵਿਧਾਨ ਲਿਖਿਆ ਵਾ ਉਦੋਂ ਤੋਂ ਹੀ ਹਾਲੇ ਵੀ ਇਹ ਲੋbsch ਸੁਹਾ ਸ਼ਾਤ ਸ਼ੋਸ਼ਣ ਕਰਦੇ ਵੇ ਆ ਸਾਡੀਆਂ ਧੀਆ ਭੈਣਾਂ ਨਾਲ ਤੇ ਮੈਂ ਬੇਨਤੀ ਕਰਦਾ ਵਾਂ ਸਮਾਜ ਨੂੰ ਸਮਾਜ ਦੇ ਲੋਕਾਂ ਨੂੰ ਕਿ ਇਹ ਮਸਲੇ ਨੂੰ ਲੈ ਕੇ ਅਸੀਂ ਬਹੁਤ ਜਲਦੀ ਇੱਕ ਵੱਡਾ ਪ੍ਰੋਟੈਸਟ ਕਰਨ ਜਾ ਰਹੇ ਹਾਂ ਭੰਡਾਰੀ ਬੋਲਦੇ ਉਹਦਾ ਸਾਥ ਦੋ ਤੇ ਭੈਣ ਨੂੰ ਇਨਸਾਫ ਦੋ ਜੈ ਵਾਲਮੀਕੀ ਜੈ ਜਸਵੰਤ ਸਿੰਘ ਪਹਿਲਾਂ ਦਾ ਸਾਰੇ ਵੀਰਾਂ ਨੂੰ ਜੈ ਵਾਲਮੀਕੀ ਆਰ ਆਰ ਵਾਲਮੀਕੀ ਜੈ ਜੀ ਜੈ ਸਰਦਾਰ ਮੈਂ ਜਗਜੀਤ ਕੁਮਾਰ ਜੱਗੂ ਮੈਂ ਆਲ ਇੰਡੀਆ ਸ਼ੈਡੂਲ ਦਾ ਪੇਸ਼ਨਾ ਮੈਂ ਰਾਸ਼ਟਰੀ ਪ੍ਰਧਾਨ ਅੱਜ ਅਹੀ ਗੁਰੂ ਨਾਨਕ ਹਸਪੀਟਲ ਇਸੇੜੇ ਕਿ ਪਹੁੰਚਿਆ ਇੱਕ ਸਾਡੇ ਦਲਿਤ ਸਮਾਜ ਦੀ ਬੇਟੀ ਐਂਜਲ ਨਾਂ ਦੀ ਆ ਕੁੜੀ ਆ ਤੇ ਉਹ ਇੱਕ ਉਹ ਇੱਕ ਸ਼ੋਸ਼ਣ ਦਾ ਸ਼ਿਕਾਰ ਹੋਈ ਆ ਇੱਕ ਅਰुण ਕੁਮਾਰ ਸ਼ਰਮਾ ਜਿਹੜਾ ਕਿ ਆਪਣੇ ਆਪ ਨੂੰ ਸੇਵਾਣਾ ਦਾ ਪ੍ਰਧਾਨ ਮੰਨਦਾ ਤੇ ਉਹਦਾ ਜਿਹੜਾ ਬੇਡਾ ਦੁਗਾਜ ਹਸਤੇ ਸ਼ਰਮਾ ਤੇ ਉਹ ਜਿਹੜਾ ਨਾ ਮਣੀ ਉਹਨੇ ਇਥੇ ਕੁੜੀ ਦਾ ਅੱਜ ਤੋਂ 2 ਸਾਲ ਪਹਿਲੇ ਉਹਦਾ ਸ਼ੋਸ਼ਣ ਕਰਦਾ ਆ ਰਿਹਾ 15 ਸਾਲ ਦੀ ਉਮਰ ਤੱਕ ਤੇ ਹੁਣ ਪਾਈ ਦਾ ਵੀ ਸ਼ੋਸ਼ਣ ਕਰਦਾ ਆ ਰਿਹਾ ਸੀ ਉਹਨੂੰ ਕੁੜੀ ਨੇ ਜਦੋਂ ਕਿਹਾ ਵੀ ਉਹਨੇ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਾਂਗਾ ਜਦੋਂ ਵਿਆਹ ਦੀ ਗੱਲ ਹੋਈ ਤੇ ਉਹ ਕਹਿੰਦਾ ਵੀ ਮੈਂ ਛੋਟੀ ਜਆਦੀ ਕੁੜੀ ਨਾਲ ਵਿਆਹ ਨਹੀਂ ਕਰ ਸਕਦਾ ਮੈਂ ਇਹੋ ਹੀ ਇਹ 30 ਗੱਲਾਂ ਵੀ ਤੁਸੀਂ ਦੇਖੋ ਜੇ ਜਦੋਂ ਤੇ ਹੀ ਉਹਨੂੰ ਘਰ ਬੁਲਾ ਕੇ ਕੇਕ ਕੱਟਦੇ ਸੀ ਚਾਹਾਂ ਬਣਾਉਂਦੇ ਸੀ ਉਹਨਾਂ ਪਿਆਰ ਕਰਦੇ ਇਹ ਤੁਹਾਡਾ ਇਹ ਉਹਨਾਂ ਅਰਣੁਣ ਸ਼ਰਮਾ ਵੀ ਨਾਲ ਹੁੰਦਾ ਸੀ ਉਹਦੇ ਘਰ ਦੇ ਵੀ ਹੋਰ ਸਾਰਾ ਪਰਿਵਾਰ ਇਹਦੇ ਨਾਲ ਬੜਾ ਪਿਆਰ ਕਰਦੇ ਸੀ ਮਰ ਲੇਕਿਨ ਉਹ ਤੋਂ ਉਹਨਾਂ ਨੂੰ ਛੋਟੀ ਜਿਹਾ ਜੀ ਨਹੀਂ ਲੱਗੀ ਮਰੋ ਹੁਣ ਕਿ ਕਿਥਾ ਲੱਗੀ ਛੋਟੀ ਜਿਹਾ ਜੀ ਕਿਉਂਕਿ ਉਹਨੇ ਉਹਨਾਂ ਨੂੰ ਹੁਣ ਉਹਨੂੰ ਉਹ ਮੁੰਡਾ ਜਿਹੜਾ ਬਲੈਕ ਮੈਰਡ ਹੈਗਾ ਇਹ ਕਰਨਾ ਇਸ ਕਰਕੇ ਕਿ ਉਹ ਕਹਿੰਦਾ ਹੈ ਕਿ ਜੇ ਤੂੰ ਮੇਰੇ ਨਾਲ ਵਿਆਹ ਦੀ ਗੱਲ ਕੀਤੀ ਤੇ ਮੈਂ ਐ ਜਿਹੜੀਆਂ ਦਰੀਆਂ ਫੋਟੋਆਂ ਜਿਹੜੀਆਂ ਗੰਗੀਆਂ ਮੰਗੀਆਂ ਫੋੜਾ ਤੇਰੀਆਂ ਮੈਂ ਵਾਇਰਲ ਕਰਾਂਗਾ ਉਹਨੇ ਇਸ ਦਾਰ ਤੋਂ ਕੁੜੀ ਨੇ ਆਪਣੇ ਆਦਮ ਅਧਿਆਪਕ ਕਰਨ ਦੀ ਕੋਸ਼ਿਸ਼ ਕੀਤੀ ਆ ਮਰ ਲੇਕਿਨ ਚਲੋ ਰੱਬ ਕਰੇ ਜਦੋਂ ਕੋ ਕੁੜੀ ਬਚ ਗਈ ਮਰ ਲੇਕਿਨ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ ਵੀ ਜੇ ਸਾਨੂੰ ਇਨਸਾਫ ਨਾ ਮਿਲਿਆ ਤੇ ਅਸੀਂ ਫਿਰ ਕੋਰ ਰਾਈ ਇੱਕ ਕੁੜੀ ਦੇ 164 ਦੇ ਬਿਆਨ ਕਰਾ ਕੇ ਅਸੀਂ ਕੋਰ ਰਾਈ ਇਸ ਇਸ ਅਨੂ ਸ਼ਰਮੇ ਦੇ ਬੇਟੇ ਦੇ ਪਰਚਾ ਕਰਾਵਾਂਗੇ ਸਾਰੇ ਟੱਬਰ ਨੂੰ ਟੱਬੰਦ ਨੂੰ ਸਾਰੇ ਇਰੇਚੇ ਲਿਆ ਕੇ ਇਹਨਾਂ ਦੇ ਪਰਚਾ ਗਰਾਵਾਂਗੇ ਜੇ ਅਗਰ ਪ੍ਰਸ਼ਾਸਨ ਨੇ ਸਾਡੇ ਤੇ ਸਾਡੀ ਸੁਣਵਾਈ ਨਾ ਕੀਤੀ ਜੇ ਇਹ ਕਹਿੰਦਾ ਵੀ ਅਸੀਂ ਜੇ ਪ੍ਰਸ਼ਾਸਨ ਨੇ ਸਾਡੇ ਦਲਿ ਸਮਾਜ ਦੀਆਂ ਬੇਟੀਆਂ ਦਾ ਇਹ ਅੱਜ ਤੱਕ ਮੈਂ ਦੇਖੀ ਲਿਆ ਵਾ ਵੀ ਜਦੋਂ ਵੀ ਜਦੋਂ ਵੀ ਆਮ ਆਦਮੀ ਪਾਰਟੀ ਸਰਕਾਰ ਆਈ ਸਾਡੇ ਦਲਿ ਸਮਾਜ ਨਾਲ ਹਮੇਸ਼ਾ ਹੀ ਬੇਇਨਸਾਫੀ ਹੋਈ ਹੈ ਸਾਨੂੰ ਕਦੀ ਕੋਈ ਸਮਾਜ ਸਮਾਜ ਨੂੰ ਸਾਡੇ ਨੂੰ ਇਨਸਾਫ ਨਹੀਂ ਮਿਲਿਆ ਤੇ ਜੇ ਸਾਨੂੰ ਇਸ ਵਾਰ ਵੀ ਸਾਡੀ ਬੇਟੀ ਨੂੰ ਸਾਨੂੰ ਇਹ ਇਹਨੂੰ ਨਾ ਇਨਸਾਫ ਮਿਲਿਆ ਤੇ ਫਿਰ ਅਸੀਂ ਹੋਰ ਵੀ ਜਿਹੜਾ ਜਿਹੜਾ ਫਿਰ ਵੱਡਾ ਕਦਮ ਚੁੱਕਾਂਗੇ ਉਹਦੇ ਵਿੱਚ ਜੋ ਵੀ ਜਿੰਮੇਵਾਰ ਹੋਗਾ ਉਹ ਪੁਲਿਸ ਪ੍ਰਸ਼ਾਸਨ ਹੋਏਗਾ ਇਹਨਾਂ ਨੂੰ ਕਹਿੰਦਾ ਜੈ ਵਾਲਮੀਕੀ ਹਰ ਹਰ ਬਾਤ ਮੈਟਰ ਇਹ ਵੀ ਇੱਕ ਨਾ ਸਾਨੂੰ ਇਤਲਾ ਮਿਲੀ ਸੀ ਕੰਟਰੋਲ ਰੂਮ ਥਰੂ ਵੀ ਇੱਕ ਲੜਕੀ ਆ ਏਜਲ ਕਲਿਆਣ ਪੁੱਤਰੀ ਰੋਹਿਤ ਕਲਿਆਣ ਪ੍ਰੇਮਨਗਰ ਦੀ ਰਹਿਣ ਵਾਲੀ ਹੈ ਵੀ ਇੰਨੇ ਕੋਈ ਜਰੀਲੀ ਟੀਜ ਖਾਦੀ ਹੈ ਤੇ ਕੋ ਨਾਨਕਦੇਵ ਅਮਰਜੈਂਸੀ ਵਾਰਡ ਚ ਦਾਖਲਿਆ ਤੇ ਇਹਦੇ ਜੋ ਕਾਰਵਾਈ ਬੰਦੀ ਉਹ ਕਰੋ ਇਸ ਕਰਕੇ ਅਸੀਂ ਇੱਥੇ ਪੁੱਜੇ ਆਂ ਇਹਦੇ ਬਾਰੇ ਇਹਦੇ ਕੋਈ ਜਾਣਕਾਰੀ ਨਹੀਂ ਆ ਹੁਣ ਉਹਦੀ ਸਟੇਟਮੈਂਟ ਲਿਖਾਂਗੇ ਜੋ ਉਹਦੇ ਮਾਪਕ ਬੰਦੀ ਕਾਰਵਾਈ ਅੱਗੇ ਕੀਤੀ ਜਾਵੇ ਸੁਣ ਕਿਸੇ ਦਾ ਨਾਮ ਵਗੈਰਾ ਦੱਸਿਆ ਕੋਈ ਅਜੇ ਨਹੀਂ ਕੁਛ ਵੀ ਅਜੇ ਤੇ ਆਏ ਆ ਜੋ ਵੀ ਉਹ ਉਹਦੇ ਬਿਆਨ ਮੁਤਾਬਕ ਅੱਗੇ ਦਿਓ ਵੀ ਕਾਰਵਾਈ ਉਹ ਕਰਦੇ